ਅੱਜ ਜਿਹੜਾ ਮੈਂ ਵਿਸ਼ਾ ਕਰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਜਾਂ ਆਪਾਂ ਜਿਹਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ, ਉਹ ਹੈ ਮਾਪਿਆਂ ਦੀ ਹੋ ਰਹੀ ਦੁਰਦਸ਼ਾ। ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਜਿਹੜੇ ਨੇ ਉਹਨਾਂ ਨੂੰ ਬੁਢਾਪੇ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਆਮ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹਾਂ ਜਾਂ ਅਖਬਾਰਾਂ 'ਚ ਵੀ ਦੇਖਦੇ ਹਾਂ, ਮਾਂ-ਬਾਪ ਦੀ ਕੁੱਟਮਾਰ ਹੁੰਦੀ ਆ, ਮਾਂ-ਬਾਪ ਨੂੰ ਘਰਾਂ 'ਚੋਂ ਕੱਢ ਕੇ ਧਾਰਮਿਕ ਸਥਾਨਾਂ ਦੇ ਵਿੱਚ ਜਾਂ ਬਿਰਧ ਆਸ਼ਰਮਾਂ ਦੇ ਵਿੱਚ ਛੱਡ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਘਰ ਛੱਡਣ ਲਈ ਮਜਬੂਰ ਕਰ ਦਿੱਤਾ ਜਾਂਦਾ। ਕੋਈ ਵੀ ਮਾਂ-ਬਾਪ ਆਪਣਾ ਘਰ ਛੱਡ ਕੇ ਕਿਧਰੇ ਵੀ ਖੁਸ਼ ਨਹੀਂ ਹੋ ਸਕਦਾ, ਚਾਹੇ ਦਸ ਇੰਟਰਵਿਊ ਦੇ ਲੈਣ ਕਿਸੇ ਵੀ ਪੱਤਰਕਾਰ ਨੂੰ ਕਿ ਅਸੀਂ ਬਿਰਧ ਆਸ਼ਰਮ ਦੇ ਵਿੱਚ ਬਹੁਤ ਖੁਸ਼ ਹਾਂ। ਜਿਹਨੇ ਤੀਲਾ ਤੀਲਾ ਕਰਕੇ ਜੋੜਿਆ ਹੋਵੇ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਹੋਵੇ ਤੇ ਆਪਣੇ ਆਖਰੀ ਸਟੇਜ ਦੇ ਲਈ ਉਹਨਾਂ ਨੇ ਬਹੁਤ ਕੁਛ ਸੋਚਿਆ ਹੋਵੇ ਕਿ ਅਸੀਂ ਬੱਚੇ ਪੜ੍ਹਾ ਰਹੇ ਹਾਂ, ਇਹ ਸਾਡੀ ਡੰਗੋਰੀ ਆ, ਸਾਨੂੰ ਬੁਢਾਪੇ ਦੇ ਵਿੱਚ ਰੁਲਣਾ ਨਹੀਂ ਪਏਗਾ। ਅਤੇ ਜਦੋਂ ਅਜਿਹੀਆਂ ਕੰਡੀਸ਼ਨਸ ਦੇ ਵਿੱਚ ਆ ਜਾਂਦੇ ਨੇ ਤਾਂ ਬੰਦਾ ਟੁੱਟ ਜਾਂਦਾ ਹੈ। ਇੱਕ ਹੋਰ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਕਿ ਜਿਹੜੇ ਰੱਖਦੇ ਵੀ ਨੇ ਘਰਾਂ ਦੇ ਵਿੱਚ ਉਹ ਬਜ਼ੁਰਗਾਂ ਨੂੰ, ਜੇ ਦੋ ਲੜਕੇ ਨੇ ਤਾਂ ਉਹਨਾਂ ਦਾ ਹੁੰਦਾ ਹੈ ਕਿ ਅਸੀਂ ਮਾਂ-ਬਾਪ ਨੂੰ, ਇੱਕ ਨੂੰ ਮੈਂ ਸੰਭਾਲਾਂਗਾ, ਇੱਕ ਨੂੰ ਤੂੰ ਸੰਭਾਲ। ਇਹ ਬਹੁਤ ਦੁਖਦਾਈ ਹੁੰਦਾ ਜਿਨ੍ਹਾਂ ਨੇ ਇੰਨੇ ਇੰਨੇ ਸਾਲ ਬਜ਼ੁਰਗਾਂ ਨੇ, ਚਾਹੇ ਉਹ ਲੜਦੇ ਹੀ ਰਹੇ ਹੋਣ, ਕਿਉਂਕਿ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਹੁੰਦਾ ਹੈ, ਲੜਾਈ ਵੀ ਹੁੰਦੀ, ਪਿਆਰ ਵੀ ਹੁੰਦਾ, ਗਮੀਆਂ, ਦੁਖੀਆਂ, ਦੁੱਖ, ਤਕਲੀਫ ਸਾਰਾ ਕੁਛ ਆਉਂਦਾ। ਉਹਨਾਂ ਨੇ ਉਹ ਸਾਰਾ ਕੁਛ ਇਕੱਠਿਆਂ ਹੰਢਾਇਆ ਹੁੰਦਾ ਆ। ਅਤੇ ਜੇ ਉਹਨਾਂ ਨੇ ਇੰਨੇ ਸਾਲ ਕੱਟੇ ਨੇ ਤਾਂ ਉਹਨਾਂ ਦੀ ਕੋਈ ਅੰਡਰਸਟੈਂਡਿੰਗ ਹੋਏਗੀ, ਚਾਹੇ ਉਹ ਦੁੱਖ ਕੱਟੇ ਨੇ, ਚਾਹੇ ਸੁੱਖ ਕੱਟੇ ਨੇ, ਚਾਹੇ ਤਕਲੀਫਾਂ ਕੱਟੀਆਂ ਨੇ, ਤੰਗੀਆਂ ਤਰੁੱਟੀਆਂ ਕੱਟੀਆਂ ਨੇ, ਅਤੇ ਉਹਨਾਂ ਦੀ ਇੱਕ ਅੰਡਰਸਟੈਂਡਿੰਗ ਤਾਂ ਆਪਸ ਦੇ ਵਿੱਚ ਹੋਏਗੀ ਨਾ। ਅਤੇ ਜਦੋਂ ਤੁਸੀਂ ਬੁਢਾਪੇ ਦੇ ਵਿੱਚ ਉਹਨਾਂ ਨੂੰ ਅਲੱਗ ਕਰਦੇ, ਉਹਨਾਂ ਵਾਸਤੇ ਅਲੱਗ-ਅਲੱਗ ਰਹਿਣਾ ਬਹੁਤ ਔਖਾ ਹੁੰਦਾ, ਕਿਉਂਕਿ ਇਕੱਲਾ ਬੰਦਾ ਕੋਈ ਵੀ ਨਹੀਂ ਰਹਿ ਸਕਦਾ। ਜਦੋਂ ਤੁਸੀਂ ਇਕੱਲੇ ਇਕੱਲੇ ਕਰਦੇ ਹੋ, ਆਮ ਬਜ਼ੁਰਗਾਂ ਨੂੰ ਮੁੜ ਕੇ ਘਰਾਂ ਦੇ ਵਿੱਚ ਕੋਈ ਬੁਲਾਉਂਦਾ ਹੀ ਨਹੀਂ, ਕੋਈ ਗੱਲ ਹੀ ਨਹੀਂ ਕਰਦਾ, ਕੋਈ ਉਹਨਾਂ ਦੇ ਕੋਲ ਆ ਕੇ ਹੀ ਨਹੀਂ ਬੈਠਦਾ। ਤਾਂ ਐਟਲੀਸਟ ਜਦੋਂ ਦੋਨੋਂ ਹੁੰਦੇ ਨੇ, ਘੱਟੋ ਘੱਟ ਦੋਨੋਂ ਆਪਣੀ ਗੱਲ ਤਾਂ ਕਰ ਸਕਦੇ ਹੋ ਇੱਕ ਦੂਜੇ ਨਾਲ, ਜੋ ਵੀ ਉਹ ਫੀਲ ਕਰਦੇ ਨੇ, ਚਾਹੇ ਉਹ ਚੰਗਾ ਫੀਲ ਕਰਦੇ ਨੇ, ਚਾਹੇ ਉਹ ਮਾੜਾ ਫੀਲ ਕਰਦੇ ਨੇ, ਚਾਹੇ ਉਹ ਪੁਰਾਣੀਆਂ ਯਾਦਾਂ ਨੇ, ਉਹ ਸ਼ੇਅਰ ਕਰਦੇ ਨੇ। ਉਹਨਾਂ ਵਾਸਤੇ ਉਹ ਬਹੁਤ ਇੱਕ ਸਰਮਾਇਆ ਕਈ ਵਾਰੀ ਬਣ ਜਾਂਦਾ ਅਤੇ ਕਈ ਵਾਰੀ ਜਿਹੜਾ ਦੁੱਖ ਹੈ ਉਹ ਘੱਟ ਜਾਂਦਾ ਹੈ। ਛੋਟੇ ਛੋਟੇ ਕੰਮ ਆਪਣੇ ਇੱਕ ਦੂਜੇ ਦੀ ਮਦਦ ਕਰਨੀ, ਕੋਈ ਚੀਜ਼ ਚਾਹੀਦੀ ਇੱਕ ਨੇ ਦੂਸਰੇ ਨੂੰ ਫੜਾ ਦਿੱਤੀ, ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਈ ਵਾਰੀ ਇੱਕ ਦੂਜੇ ਦੀਆਂ ਉਹ ਆਪਸ 'ਚ ਕਰਦੇ ਰਹਿੰਦੇ ਨੇ। ਅਤੇ ਇਹ ਵੀ ਇੱਕ ਦੁਖਦਾਈ ਪੱਖ ਹੈ ਕਿ ਤੁਸੀਂ ਮਾਂ ਬਾਪ ਨੂੰ ਇਕੱਠੇ ਨਹੀਂ ਰਹਿਣ ਰਹਿਣਾ ਦੇ ਸਕਦੇ ਹੈਗੇ ਜਾਂ ਰੱਖ ਹੀ ਨਹੀਂ ਸਕਦੇ ਹੈਗੇ ਕਿ ਤੁਹਾਡੇ ਕੋਲ ਜੇ ਮਾਂ ਨੂੰ ਤੁਸੀਂ ਰੋਟੀ ਦੇ ਰਹੇ ਹੋ ਤਾਂ ਬਾਪ ਜੋਗੀ ਨਹੀਂ ਆ, ਜੇ ਬਾਪ ਨੂੰ ਦੇ ਰਹੇ ਹੋ ਤਾਂ ਮਾਂ ਜੋਗੀ ਨਹੀਂ ਆ। ਕਦੇ ਤੁਸੀਂ ਦੋ ਮਹੀਨੇ ਇੱਕ ਦੇ ਘਰ ਛੱਡਦੇ ਹੋ, ਕਦੇ ਤੁਸੀਂ ਦੋ ਮਹੀਨੇ ਇੱਕ ਦੇ ਘਰ ਛੱਡਦੇ ਹੋ।
ਉਹਨਾਂ ਨੂੰ ਬੇਘਰਾ ਕਰ ਦਿੰਦੇ ਹੋ। ਇਹ ਬਹੁਤ ਔਖਾ ਹੁੰਦਾ ਹੈ ਜਦੋਂ ਇੱਕ ਤੁਸੀਂ ਕਿਤੇ ਵੀ ਆਪਣੇ ਆਪ ਨੂੰ ਐਡਜਸਟ ਕਰਦੇ ਹੋ, ਦੋ ਤਿੰਨ ਮਹੀਨੇ ਲੱਗ ਜਾਂਦੇ ਨੇ। ਜੇ ਅਸੀਂ ਇਹ ਮਾਫ ਕਰਨਾ, ਜੇ ਇਹ ਕਹਿੰਦੇ ਆ ਕਿ ਇੱਕ ਲੜਕੀ ਨੂੰ ਜਦੋਂ ਵਿਆਹੀ ਆਉਂਦੀ ਆ ਤਾਂ ਉਹਨੂੰ ਐਡਜਸਟ ਕਰਨ ਲਈ ਟਾਈਮ ਲੱਗਦਾ, ਤੇ ਮਾਂ-ਬਾਪ ਨੂੰ ਵੀ ਤੇ ਐਡਜਸਟ ਕਰਨ ਲਈ ਟਾਈਮ ਲੱਗਦਾ ਹੋਵੇਗਾ। ਉਹਨਾਂ ਨੂੰ ਤੁਸੀਂ ਬਾਰ-ਬਾਰ ਸ਼ਟਲ ਕੌਕ ਵਾਂਗੂ ਜਾਂ ਕਿੱਕ ਮਾਰੀ ਫੁੱਟਬਾਲ ਵਾਂਗੂ ਤੇ ਇੱਧਰ ਕਰਤਾ ਤੇ ਕਿੱਕ ਮਾਰੀ ਉੱਧਰ ਮਾਰ ਕਰ ਦਿੱਤਾ, ਬਹੁਤ ਦੁਖਦਾਈ ਹੈ। ਔਰ ਮੈਨੂੰ ਲੱਗਦਾ ਕਿ ਇਹ ਔਲਾਦ ਦਾ ਨਿਕੰਮਾਪਨ ਹੈ, ਜਿਨ੍ਹਾਂ ਨੇ ਤੁਹਾਨੂੰ ਪੜ੍ਹਾਇਆ ਲਿਖਾਇਆ ਸਾਰਾ ਕੁਛ, ਆਪਣੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਜੋ ਖਾਹਿਸ਼ਾਂ ਸੀਗੀਆਂ ਉਹ ਵੀ ਪੂਰੀਆਂ ਕੀਤੀਆਂ, ਆਪਣੀਆਂ ਜ਼ਰੂਰਤਾਂ ਨੂੰ ਵੀ ਮਾਪੇ ਕੁਰਬਾਨ ਕਰਕੇ ਬੱਚਿਆਂ ਦੀਆਂ ਖਾਹਿਸ਼ਾਂ ਪੂਰੀਆਂ ਕਰਦੇ ਨੇ। ਤੇ ਜਦੋਂ ਇਸ ਹਾਲਾਤ ਦੇ ਵਿੱਚ ਬਜ਼ੁਰਗ ਮਾਪੇ ਰੁਲਦੇ ਨੇ, ਇਹ ਕਿਸੇ ਵੀ ਔਲਾਦ ਲਈ ਚੰਗਾ ਨਹੀਂ ਹੈ, ਕਿਉਂਕਿ ਕਿਸੇ ਨੇ ਰੱਬ ਨਹੀਂ ਦੇਖਿਆ, ਰੱਬ ਨੇ ਆਪਣੀ ਥਾਂ ਤੇ ਮਾਪੇ ਭੇਜੇ ਨੇ। ਤੇ ਜਦੋਂ ਤੁਸੀਂ ਮਾਪਿਆਂ ਨੂੰ ਤੰਗ ਕਰਦੇ ਹੋ, ਮਾਪੇ ਇੱਦਾਂ ਰੁਲਦੇ ਨੇ, ਤਾਂ ਤੁਸੀਂ ਕਦੀ ਸੋਚ ਸਕਦੇ ਹੋ ਕਿ ਜਿਹੜਾ ਜਿਹਨੂੰ ਅਸੀਂ ਰੱਬ ਕਹਿ ਕੇ ਮੰਨਦੇ ਹਾਂ ਉਹ ਖੁਸ਼ ਹੋਏਗਾ? ਸੋ ਮਾਪਿਆਂ ਨੂੰ ਜਿਹੜਾ ਹੈ ਬੁਢਾਪੇ ਦੇ ਵਿੱਚ ਇਕੱਲਾ ਇਕੱਲਾ ਨਾ ਕਰੋ, ਉਹਨਾਂ ਨੂੰ ਇਕੱਠੇ ਰਹਿਣ ਦਿਓ। ਤੁਹਾਨੂੰ ਜੇ ਸਮੱਸਿਆਵਾਂ ਆਉਂਦੀਆਂ ਨੇ, ਤੁਸੀਂ ਨਹੀਂ ਉਹਨਾਂ ਨਾਲ ਦੋ ਜਣਿਆਂ ਨੂੰ ਰੱਖ ਸਕਦੇ, ਤੁਹਾਨੂੰ ਐਡਜਸਟਮੈਂਟ ਦੇ ਵਿੱਚ ਪ੍ਰੋਬਲਮ ਆਉਂਦੀ ਆ। ਮੈਂ ਨਹੀਂ ਕਹਿੰਦੀ ਸਾਰੇ ਮਾਪੇ ਠੀਕ ਹੋਣਗੇ, ਗਲਤ ਵੀ ਹੋ ਸਕਦੇ ਨੇ, ਇਨਸਾਨ ਨੇ ਉਹ ਵੀ। ਔਰ ਜਿਹੜੇ ਬਜ਼ੁਰਗ ਜਿਉਂ-ਜਿਉਂ ਹੁੰਦੇ ਨੇ, ਉਹਨਾਂ ਦੀਆਂ ਆਦਤਾਂ ਬੱਚਿਆਂ ਵਰਗੀਆਂ ਹੋ ਜਾਂਦੀਆਂ ਨੇ। ਜਿਵੇਂ ਬੱਚਾ ਇਕੱਲਾ ਬਾਹਰ ਨਹੀਂ ਜਾ ਸਕਦਾ, ਬਜ਼ੁਰਗ ਵੀ ਨਹੀਂ ਜਾ ਸਕਦੇ। ਜਦੋਂ ਜ਼ਿਆਦਾ ਬਜ਼ੁਰਗ ਹੋ ਜਾਂਦੇ ਨੇ, ਉਹਨਾਂ ਨੂੰ ਤੁਹਾਡੀ ਜ਼ਰੂਰਤ ਹੁੰਦੀ ਹੈ, ਔਲਾਦ ਦੀ ਜ਼ਰੂਰਤ ਹੁੰਦੀ ਹੈ। ਉਹਨਾਂ ਨੂੰ ਉਵੇਂ ਹੀ ਹੱਥ ਫੜ ਕੇ ਲੈ ਕੇ ਜਾਓ ਜਿਵੇਂ ਉਹ ਤੁਹਾਨੂੰ ਬਚਪਨ 'ਚ ਲੈ ਕੇ ਜਾਂਦੇ ਸੀਗੇ। ਬਹੁਤ ਜ਼ਰੂਰੀ ਹੈ। ਮਾਪਿਆਂ ਨੂੰ ਦਰਬਦਰ ਨਾ ਕਰੋ, ਘਰੋਂ ਬੇਘਰ ਨਾ ਕਰੋ। ਉਹਨਾਂ ਨੇ ਤੁਹਾਡੇ ਲਈ ਬਹੁਤ ਕੁਛ ਕੀਤਾ। ਇਹ ਅਲੱਗ ਗੱਲ ਹੈ ਕਿ ਇਸ ਵੇਲੇ ਔਲਾਦ ਕਹਿ ਦਿੱਤੀ ਤੁਸੀਂ ਸਾਡੇ ਲਈ ਕੀ ਕੀਤਾ। ਕਦੇ ਸੋਚ ਕੇ ਦੇਖਿਓ ਕਿ ਉਹਨਾਂ ਨੇ ਕੀ ਕੀ ਨਹੀਂ ਕੀਤਾ। ਜੇ ਤੁਸੀਂ ਅੱਜ ਇੱਥੇ ਹੋ, ਇਹ ਤੁਸੀਂ ਜੇ ਮਿਹਨਤ ਕੀਤੀ ਹੈ ਤੇ ਉਹਨਾਂ ਦੀ ਮਿਹਨਤ ਜਿਹੜੀ ਹੈ ਉਹ ਤੁਹਾਨੂੰ ਵਿਖਾਈ ਨਹੀਂ ਦਿੰਦੀ, ਪਰ ਐਕਚੁਅਲੀ ਮਿਹਨਤ ਉਹਨਾਂ ਦੀ ਹੈ ਜਿਨ੍ਹਾਂ ਨੇ ਤੁਹਾਨੂੰ ਪੈਸਾ ਲਗਾ ਕੇ ਇੱਥੋਂ ਤੱਕ ਪਹੁੰਚਾਇਆ। ਸੋ ਇਹਦੇ ਤੇ ਜ਼ਰੂਰ ਵਿਚਾਰ ਕਰਿਓ ਔਰ ਮਾਪਿਆਂ ਨੂੰ ਬੁਢਾਪੇ ਦੇ ਵਿੱਚ ਅਲੱਗ-ਅਲੱਗ ਨਾ ਕਰੋ, ਉਹਨਾਂ ਦਾ ਬੁਢਾਪਾ ਨਾ ਰੋਲੋ। ਬੁਢਾਪਾ ਜਿਹੜਾ ਹੈ ਉਹ ਜਿੱਦਾਂ ਵੀ ਉਹ ਦੋਨੋਂ ਬੈਠ ਕੇ ਕੱਟਦੇ ਨੇ, ਉਹਨਾਂ ਲਈ ਉਹ ਹੀ ਸੁਖਾਲਾ ਹੁੰਦਾ। ਅਲੱਗ-ਅਲੱਗ ਰਹਿਣਾ ਬਹੁਤ ਔਖਾ ਹੁੰਦਾ, ਇਕੱਲਾ ਰਹਿਣਾ ਬਹੁਤ ਔਖਾ ਹੁੰਦਾ। ਜਦੋਂ ਕਈ ਵਾਰੀ ਦੋਨਾਂ ਚੋਂ ਇੱਕ ਬਜ਼ੁਰਗ ਚੋਂ ਇੱਕ ਜਣਾ ਚਲਿਆ ਜਾਂਦਾ ਨਾ, ਤੇ ਪਿੱਛੇ ਜਿਹੜਾ ਰਹਿ ਜਾਂਦਾ ਉਹਦੀ ਜਿਹੜੀ ਲਾਈਫ ਹੈ ਉਹ ਬਹੁਤ ਔਖੀ ਹੋ ਜਾਂਦੀ ਹੈ। ਤੇ ਤੁਸੀਂ ਤੇ ਜੀਂਦੇ ਜੀ ਦੋਨਾਂ ਨੂੰ ਅਲੱਗ-ਅਲੱਗ ਕਰਨ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ। ਇਹਦੇ ਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।